ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਆਪ ਜੀ ਨੂੰ ਪਤਾ ਹੀ ਹੈ ਕਿ ਕੱਲ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਜੀ, ਤੇ ਜੇਕਰ ਤੁਸੀਂ ਆਪਣੇ ਘਰ ਦੇ ਆਟੇ ਦੇ ਵਿੱਚ ਇਹ ਇੱਕ ਚੀਜ਼ ਪਾ ਕੇ ਗੁੰਨ ਲੈਂਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਭਾਗ ਚਮਕ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਗੱਲ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਅੰਨ ਨੂੰ ਹਰ ਧਰਮ ਦੇ ਵਿੱਚ ਬੜਾ ਹੀ ਸਤਿਕਾਰ ਦਿੱਤਾ ਜਾਂਦਾ ਹੈ। ਰਿਜ਼ਕ ਦਾ ਸਤਿਕਾਰ ਕਰਨ ਲਈ ਸਭ ਨੂੰ ਕਿਹਾ ਜਾਂਦਾ ਹੈ। ਜਿੰਨਾ ਔਖਾ ਇਸ ਨੂੰ ਉਗਾਉਣਾ ਹੈ, ਓਨਾ ਹੀ ਸੌਖਾ ਇਸ ਨੂੰ ਬਰਬਾਦ ਕਰਨਾ ਹੈ। ਆਪਣੇ ਵਿੱਚੋਂ ਕਈ ਆਟਾ ਪਿਸਵਾਉਣ ਜਾਣਗੇ, ਉਹ ਸਮੇਂ ਕਹਿਣਗੇ ਇਹਨੂੰ ਹੋਰ ਬਰੀਕ ਕਰ ਦਿਓ, ਪਰ ਆਪਾਂ ਇਸ ਗੱਲ ਤੋਂ ਅਣਜਾਣ ਹਾਂ। ਜਿੰਨਾ ਜ਼ਿਆਦਾ ਆਟਾ ਬਰੀਕ ਹੋਵੇਗਾ, ਓਨਾ ਹੀ ਜ਼ਿਆਦਾ ਸ਼ੂਗਰ ਹੋਣ ਦੇ ਸਰੀਰ ਵਿੱਚ ਚਾਂਸ ਵੱਧ ਜਾਂਦੇ ਹਨ। ਆਪਣੇ ਸਰੀਰ ਵਿੱਚ ਇਹ ਜ਼ਹਿਰ ਬਣਾ ਦੇਵੇਗਾ ਤੇ ਆਪਾਂ ਇਸ ਤੋਂ ਅਣਜਾਣ ਹਾਂ। ਇਹ ਸਰੀਰ ਕਮਜ਼ੋਰ ਕਰ ਦਿੰਦਾ ਹੈ। ਅਸੀਂ ਆਖ ਦਿੰਦੇ ਹਾਂ ਜੀ ਬੱਚੇ ਦੀ ਹਾਈਟ ਨਹੀਂ ਵੱਧਦੀ, ਮੇਰਾ ਬੱਚਾ ਕਮਜ਼ੋਰ ਹੁੰਦਾ ਜਾ ਰਿਹਾ ਹੈ, ਇਹ ਵੱਧਦਾ ਫੁੱਲਦਾ ਨਹੀਂ ਪਿਆ। ਉਹ ਆਪਾਂ ਤਾਂ ਕੀਤਾ ਹੋਇਆ ਹੈ, ਆਪਣੇ ਆਪ ਤਾਂ ਨਹੀਂ ਹੋਇਆ। ਆਟਾ ਹਮੇਸ਼ਾ ਦਰਦਰਾ ਜਿਹਾ ਹੀ ਪਿਸਵਾਉਣਾ ਚਾਹੀਦਾ ਹੈ। ਤੁਸੀਂ ਰੋਟੀ ਉਸ ਦੀ ਹੀ ਬਣਾ ਕੇ ਉਸ ਨੂੰ ਖਵਾਓ। ਜਿੰਨਾ ਜ਼ਿਆਦਾ ਆਟਾ ਦਰਦਰਾ ਹੋਵੇਗਾ, ਬਿਨਾਂ ਛਾਣਿਆਂ ਹੀ ਖਾਓ, ਸਭ ਬਿਮਾਰੀਆਂ ਛੂ ਮੰਤਰ ਹੋ ਜਾਣਗੀਆਂ। ਇਸ ਲਈ ਕਣਕ ਪਹਿਲਾਂ ਧੋ ਕੇ ਉਸ ਨੂੰ ਸੁਕਾ ਲਓ। ਆਟਾ ਪਿਸਾਉਣ ਤੋਂ ਇੱਕ ਦਿਨ ਪਹਿਲਾਂ ਕਣਕ ਨੂੰ ਧੋਵੋ, ਉਹਨੂੰ ਸੁਕਾ ਲਓ। ਉਸ ਤਰ੍ਹਾਂ ਫਿਰ ਆਟਾ ਜਿਹੜਾ ਹੈ ਸੋਹਣਾ ਤੇ ਪੌਸ਼ਟਿਕ ਰੋਟੀ ਬਣੇਗੀ। ਤੇ ਦਿਨ ਦੇ ਸਮੇਂ ਰੋਟੀ ਰੱਜ ਕੇ ਖਾਓ, ਰਾਤ ਦੀ ਰੋਟੀ ਹਮੇਸ਼ਾ ਥੋੜ੍ਹੀ ਖਾਓ ਜਾਂ ਬੰਦ ਹੀ ਕਰ ਦਿਓ। ਅਸੀਂ ਕੀ ਕਰਦੇ ਹਾਂ, ਅੱਜ ਸਬਜ਼ੀ ਨਹੀਂ, ਚਲੋ ਦਾਲ ਚੌਲ ਬਣਾ ਲਓ। ਰਾਤ ਸਮੇਂ ਕਦੇ ਵੀ ਦਾਲ ਚੌਲ ਨਾ ਖਾਓ। ਅਤੇ ਆਪਣੇ ਘਰਾਂ ਦੇ ਵਿੱਚ ਆਮ ਤੌਰ ਤੇ ਇਹ ਗਲਤੀ ਹੁੰਦੀ ਹੈ ਕਿ ਜਦੋਂ ਰਾਤ ਹੁੰਦੀ ਹੈ ਤੇ ਅਸੀਂ ਦਾਲ ਚੌਲ ਬਣਾ ਕੇ ਬਹਿ ਜਾਂਦੇ ਹਾਂ ਕਿ ਉਸ ਦੇ ਨਾਲ ਫਿਰ ਸਾਡੇ ਘਰ ਵਿੱਚ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹ ਮੋਟਾਪਾ ਫਿਰ ਕਦੇ ਵੀ ਘਟਣਾ ਨਹੀਂ। ਅਸੀਂ ਸਾਧੂ ਸੰਤਾਂ ਦੇ ਮੂੰਹੋਂ ਸੁਣਿਆ ਹੈ ਕਿ ਪਾਣੀ ਵਿੱਚ ਨਾ ਅਠਤਾਲੀ ਘੰਟੇ ਬਾਅਦ ਹੀ ਜੀਅ ਪੈਦਾ ਹੋ ਜਾਂਦੇ ਹਨ, ਉਹ ਫਿਰ ਵੱਧਦੇ ਫੁੱਲਦੇ ਰਹਿੰਦੇ ਹਨ, ਇੱਕ ਤੋਂ ਦੋ, ਦੋ ਤੋਂ ਚਾਰ, ਫਿਰ ਅੱਗੇ ਹਜ਼ਾਰਾਂ ਤੇ ਲੱਖਾਂ ਗਿਣਤੀ ਵਿੱਚ ਤਬਦੀਲ ਹੋ ਜਾਂਦੇ ਹਨ। ਐਵੇਂ ਦਾ ਪਾਣੀ ਕਦੇ ਨਾ ਪੀਓ। ਅਠਤਾਲੀ ਮਿੰਟਾਂ ਨੂੰ ਆਪਣੇ ਮਨ ਦੇ ਵਿੱਚ ਬਿਠਾ ਲਓ। ਹਮੇਸ਼ਾ ਕਿਹਾ ਜਾਂਦਾ ਹੈ ਗਰਮ ਪ੍ਰਸ਼ਾਦਾ ਖਾਓ। ਪ੍ਰਸ਼ਾਦਾ ਬਣਨ ਤੇ ਬਾਅਦ ਉਸ ਨੂੰ ਅਠਤਾਲੀ ਮਿੰਟਾਂ ਦੇ ਅੰਦਰ ਖਾ ਲਿਆ ਜਾਣਾ ਚਾਹੀਦਾ ਹੈ। ਸਾਨੂੰ ਪਤਾ ਹੀ ਨਹੀਂ ਕਿ ਗਰਮ ਪ੍ਰਸ਼ਾਦਾ ਕਿਵੇਂ ਬਣਾਉਣਾ ਹੈ। ਪੰਦਰਾਂ ਦਿਨਾਂ ਤੋਂ ਵੱਧ ਪੀਸਿਆ ਹੋਇਆ ਕਣਕ ਦਾ ਆਟਾ ਕਦੇ ਨਹੀਂ ਖਾਣਾ ਚਾਹੀਦਾ।
ਜੋ ਆਪਾਂ ਕਣਕ ਦਾ ਆਟਾ ਪਿਸਵਾਉਂਦੇ ਹਾਂ, ਉਹ ਸਿਰਫ ਪੰਦਰਾਂ ਦਿਨਾਂ ਤੱਕ ਉਸ ਨੂੰ ਖਾਣਾ ਚਾਹੀਦਾ ਹੈ, ਪਰ ਆਪਾਂ ਤਾਂ ਆਟਾ ਹਲੇ ਅੱਧੀ ਸਾਡੀ ਭੜੋਲੀ ਭਰੀ ਹੁੰਦੀ ਹੈ ਤੇ ਅਸੀਂ ਮਹੀਨੇ ਦਾ ਫਿਰ ਪਿਹਾ ਲੈਂਦੇ ਹਾਂ ਕਿ ਚਲੋ ਅਗਲੇ ਮਹੀਨੇ ਦਾ ਵੀ ਗੁਜ਼ਾਰਾ ਹੋ ਜਾਵੇਗਾ। ਆਪਣੇ ਬਹੁਤਿਆਂ ਘਰਾਂ ਦੇ ਵਿੱਚ ਅਸੀਂ ਐਵੇਂ ਹੀ ਕਰਦੇ ਹਾਂ। ਆਪਾਂ ਜੋ ਕਣਕ, ਛੋਲੇ, ਜਵਾਰ, ਬਾਜਰਾ ਪਾ ਕੇ ਜਦੋਂ ਅਸੀਂ ਆਟਾ ਬਣਾਉਂਦੇ ਹਾਂ, ਅੱਜ ਕੱਲ੍ਹ ਆਪਣੇ ਸਾਰਿਆਂ ਦੇ ਘਰਾਂ ਵਿੱਚ ਆਟਾ ਆਉਂਦਾ ਹੈ, ਉਹ ਆਟਾ ਸਿਰਫ ਸੱਤ ਦਿਨ ਹੀ ਖਾਣਾ ਚਾਹੀਦਾ ਹੈ। ਆਪਾਂ ਤੇ ਉਹਨਾਂ ਨੂੰ ਦੋ ਤਿੰਨ ਮਹੀਨੇ ਚਲਾ ਲੈਂਦੇ ਹਾਂ। ਹੁਣ ਇੱਥੇ ਇਹ ਸਵਾਲ ਪੈਦਾ ਹੁੰਦਾ ਹੈ ਜੀ ਕਿ ਤਾਜ਼ਾ ਆਟਾ ਕਿੱਥੋਂ ਲੈ ਕੇ ਆਈਏ? ਆਪਣੇ ਘਰਾਂ ਵਿੱਚ ਪਹਿਲਾਂ ਪੱਥਰ ਦੀ ਚੱਕੀ ਹੁੰਦੀ ਸੀ, ਉਹਦੇ ਦੋ ਪੁੜ ਹੁੰਦੇ ਸਨ, ਉਹਦੇ ਵਿੱਚ ਇੱਕ ਡੰਡਾ ਲੱਗਿਆ ਹੁੰਦਾ ਸੀ, ਉਹ ਚੱਕੀ ਵਰਤੀ ਜਾਂਦੀ ਸੀ ਤੇ ਉਹ ਚੱਕੀ ਆਪਣੇ ਘਰ ਤੁਸੀਂ ਜ਼ਰੂਰ ਰੱਖੋ। ਇਸ ਦੇ ਨਾਲ ਤੁਹਾਨੂੰ ਕਦੇ ਵੀ ਮੋਟਾਪਾ ਨਹੀਂ ਆਵੇਗਾ, ਪੈਰਾਂ ਵਿੱਚ ਦਰਦ ਨਹੀਂ ਹੋਵੇਗਾ, ਸਰਵਾਈਕਲ ਨਹੀਂ ਹੋਵੇਗੀ, ਕਦੇ ਵੀ ਸ਼ੂਗਰ ਨਹੀਂ ਹੋਵੇਗੀ, ਬੀ ਪੀ ਵਗੈਰਾ ਕਦੇ ਵੀ ਨਹੀਂ ਵਧੇਗਾ। ਪਹਿਲਾਂ ਇਹਨਾਂ ਦਿੱਕਤਾਂ ਦਾ ਕਦੇ ਵੀ ਕਿਸੇ ਨੂੰ ਸਾਹਮਣਾ ਨਹੀਂ ਸੀ ਕਰਨਾ ਪੈਂਦਾ, ਕਿਉਂਕਿ ਪਹਿਲਾਂ ਹੱਥ ਦਸਤੀ ਕੰਮ ਬਹੁਤ ਜ਼ਿਆਦਾ ਹੁੰਦੇ ਸਨ। ਤੁਸੀਂ ਹੁਣ ਵੀ ਇਹਨਾਂ ਕੰਮਾਂ ਨੂੰ ਕਰਕੇ ਵੇਖ ਲਓ। ਜਦੋਂ ਵੀ ਤੁਸੀਂ ਆਟਾ ਗੁੰਨਣਾ ਹੈ, ਤੁਸੀਂ ਉਸ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਇਆ ਕਰੋ। ਇਸ ਨਾਲ ਜੋ ਦਰਦ, ਬਿਮਾਰੀਆਂ ਲੰਮੇ ਸਮੇਂ ਤੋਂ ਤੁਹਾਡੇ ਸਰੀਰ ਵਿੱਚ ਚੱਲਦੀਆਂ ਆ ਰਹੀਆਂ ਹਨ, ਉਹ ਛੇਤੀ ਹੀ ਠੀਕ ਹੋ ਜਾਣਗੀਆਂ। ਆਪਣੇ ਬੱਚਿਆਂ ਨੂੰ ਐਵੇਂ ਜ਼ਰੂਰ ਆਟਾ ਗੁੰਨ ਕੇ ਰੋਟੀ ਖਵਾਇਆ ਕਰੋ। ਇਸ ਦੇ ਨਾਲ ਦੁੱਧ ਦੇ ਵਿੱਚ ਬਾਜ਼ਾਰੀ ਪਦਾਰਥ ਪਾ ਕੇ ਆਪਾਂ ਜੋ ਰੋਜ਼ ਰਾਤ ਨੂੰ ਆਪਣੇ ਬੱਚਿਆਂ ਨੂੰ ਦਿੰਦੇ ਹਾਂ, ਉਹਦੀ ਫਿਰ ਤੁਹਾਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਪੈਣੀ। ਜੇ ਤੁਸੀਂ ਆਟੇ ਦੇ ਵਿੱਚ ਦੇਸੀ ਘਿਓ ਪਾ ਕੇ ਰੋਟੀ ਬਣਾਓਗੇ, ਆਪਣੇ ਬੱਚੇ ਨੂੰ ਤੁਸੀਂ ਖਵਾਉਂਦੇ ਹੀ ਰਿਹਾ ਕਰੋ, ਫਿਰ ਹੋਰ ਕਿਸੇ ਪਦਾਰਥ ਨੂੰ ਬੱਚੇ ਨੂੰ ਦੇਣ ਦੀ ਲੋੜ ਨਹੀਂ ਪਵੇਗੀ। ਆਟੇ ਨੂੰ ਮਜ਼ਬੂਤ ਉਹ ਜਿਹੜਾ ਦੇਸੀ ਘਿਓ ਹੈ ਉਹ ਬਣਾ ਦੇਵੇਗਾ। ਉਂਝ ਹੀ ਸਾਡਾ ਸਰੀਰ ਫਿਰ ਮਜ਼ਬੂਤ ਬਣ ਜਾਵੇਗਾ ਤੇ ਬੱਚੇ ਦੀ ਸਿਹਤ ਆਪੇ ਹੀ ਠੀਕ ਰਹੇਗੀ। ਉਸਦੇ ਦੰਦ ਵੀ ਮਜ਼ਬੂਤ ਹੋਣਗੇ, ਸਰੀਰ ਵੀ ਮਜ਼ਬੂਤ ਹੋਵੇਗਾ। ਪਹਿਲਾਂ ਆਟੇ ਵਿੱਚ ਇੱਕ ਚਮਚਾ ਘਿਓ ਪਾ ਲਓ। ਮੰਨ ਲਓ ਕਿ ਅੱਜ ਸੋਮਵਾਰ ਹੈ, ਆਟੇ ਦੇ ਵਿੱਚ ਤੁਸੀਂ ਅੱਜ ਜਿਹੜਾ ਆਟਾ ਗੁੰਨਿਆ ਹੈ ਘਿਓ ਪਾ ਕੇ ਹੀ ਗੁੰਨ ਲਿਆ ਹੈ। ਅਗਲੇ ਦਿਨ ਕੀ ਕਰਨਾ ਹੈ ਕਿ ਆਟੇ ਦੇ ਵਿੱਚ ਤੁਸੀਂ ਫਿਰ ਥੋੜ੍ਹਾ ਜਿਹਾ ਦੁੱਧ ਪਾ ਕੇ ਗੁੰਨ ਲੈਣਾ ਹੈ। ਜਿੰਨਾ ਆਟਾ ਹੈ ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਆਟਾ ਗੁੰਨ ਲਓ। ਇਸ ਤਰ੍ਹਾਂ ਸਰੀਰ ਨੂੰ ਜੋ ਤਾਕਤ ਮਿਲਦੀ ਹੈ ਉਹ ਹੋਰ ਕਿਸੇ ਵੀ ਚੀਜ਼ ਦੇ ਨਾਲ ਤੁਹਾਨੂੰ ਨਹੀਂ ਮਿਲੇਗੀ। ਕਿਹਾ ਜਾਂਦਾ ਹੈ ਜੀ ਕਿ ਦੁੱਧ ਪਾ ਕੇ ਆਟਾ ਗੁੰਨਣ ਨਾਲ ਸਰੀਰ ਨੂੰ ਹੋਰ ਚੀਜ਼ਾਂ ਦੇ ਨਾਲੋਂ ਦਸ ਗੁਣਾ ਵੱਧ ਤਾਕਤ ਮਿਲਦੀ ਹੈ। ਪਹਿਲਿਆਂ ਦਿਨਾਂ ਦੇ ਵਿੱਚ ਅਸੀਂ ਦੇਸੀ ਘਿਓ ਆਟਾ ਪਾ ਕੇ ਗੁੰਨਦੇ ਹਾਂ, ਦੂਜੇ ਦਿਨ ਅਸੀਂ ਦੁੱਧ ਪਾ ਕੇ ਆਟਾ ਗੁੰਨਦੇ ਹਾਂ। ਹੁਣ ਤੀਜੇ ਦਿਨ ਤੁਸੀਂ ਕੀ ਕਰਨਾ ਹੈ? ਤੀਸਰੇ ਦਿਨ ਜਿਹੜਾ ਮੱਖਣ ਅਸੀਂ ਘਰ ਵਿੱਚ ਬਣਾਉਂਦੇ ਹਾਂ, ਤਾਜ਼ਾ ਹੋਣਾ ਚਾਹੀਦਾ ਹੈ। ਉਹਦੇ ਵਿੱਚ ਮਿਸ਼ਰੀ ਨੂੰ ਚੰਗੀ ਤਰ੍ਹਾਂ ਮਿਲਾ ਲਓ, ਫਿਰ ਉਹਦੇ ਵਿੱਚ ਆਟਾ ਪਾ ਕੇ ਗੁੰਨ ਲਓ। ਇਸ ਦੇ ਨਾਲ ਜਿਹੜੇ ਲੋਕਾਂ ਦਾ ਬੀ ਪੀ ਲੋ ਹੋਣ ਦੀ ਪ੍ਰੋਬਲਮ ਹੁੰਦੀ ਹੈ, ਉਹ ਬਿਲਕੁਲ ਹੀ ਠੀਕ ਹੋ ਜਾਵੇਗੀ।
ਇਹ ਤੁਹਾਡੇ ਲਈ ਬਹੁਤ ਹੀ ਕਾਰਗਰੀ ਦਵਾ ਬਣ ਜਾਵੇਗੀ। ਜੇਕਰ ਆਟੇ ਦੇ ਵਿੱਚ ਗੁੰਨ ਤੁਸੀਂ ਇਹਨਾਂ ਨੂੰ ਰੋਟੀ ਬਣਾ ਕੇ ਖਾ ਲਓਗੇ ਤਾਂ ਤੁਹਾਡੇ ਲਈ ਬੜਾ ਚੰਗਾ ਹੋਵੇਗਾ। ਜੇ ਮੱਖਣ ਤੇ ਮਿਸ਼ਰੀ ਨੂੰ ਮਿਕਸ ਕਰਕੇ ਤੁਸੀਂ ਆਟੇ ਵਿੱਚ ਪਾ ਕੇ ਗੁੰਨ ਲੈਂਦੇ ਹੋ, ਤੁਹਾਡੇ ਲਈ ਬੜਾ ਹੀ ਕਾਰਗਰ ਸਾਬਿਤ ਹੋ ਜਾਵੇਗਾ। ਮੱਖਣ ਪਰ ਜਿਹੜਾ ਹੈ ਉਹ ਘਰ ਵਿੱਚ ਬਣਿਆ ਹੋਣਾ ਚਾਹੀਦਾ ਹੈ, ਮਾਰਕੀਟ ਤੋਂ ਲਿਆਉਂਦਾ ਨਹੀਂ। ਮਿਸ਼ਰੀ ਵੀ ਜਿਹੜੀ ਹੈ ਧਾਗੇ ਵਾਲੀ ਹੋਣੀ ਚਾਹੀਦੀ ਹੈ, ਇਹ ਨਹੀਂ ਕਿ ਖੰਡ ਮਿਕਸ ਕਰ ਦਿੱਤੀ ਜਾਵੇ। ਇਸ ਦੇ ਨਾਲ ਸਰੀਰ ਨੂੰ ਬਹੁਤ ਹੀ ਜ਼ਿਆਦਾ ਜਿਹੜੇ ਹਨ ਫਾਇਦੇ ਮਿਲ ਜਾਣਗੇ, ਜੋ ਕਿਸੇ ਵੀ ਹੋਰ ਦਵਾਈ ਦੇ ਨਾਲ ਸਾਡੇ ਸਰੀਰ ਨੂੰ ਨਹੀਂ ਮਿਲਣੇ। ਜਿਹੜਾ ਅਗਲਾ ਦਿਨ ਹੋਵੇਗਾ, ਆਟੇ ਨੂੰ ਦਹੀਂ ਥੋੜ੍ਹਾ ਜਿਹਾ ਪਾ ਕੇ ਗੁੰਨ ਲਓ, ਪਰ ਯਾਦ ਰੱਖੋ ਇੱਕ ਸਮੇਂ ਦਾ ਆਟਾ ਹੀ ਗੁੰਨਣਾ ਹੈ। ਇਸ ਨਾਲ ਸਰੀਰ ਨੂੰ ਇੰਨੀ ਤਾਕਤ ਮਿਲੇਗੀ, ਮੋਟਾਪਾ ਘੱਟ ਹੋ ਜਾਵੇਗਾ, ਵਜ਼ਨ ਕੰਟਰੋਲ ਹੋਵੇਗਾ ਤੇ ਤੁਹਾਡਾ ਸਰੀਰ ਤਾਕਤਵਰ ਬਣ ਜਾਵੇਗਾ, ਹੱਡੀਆਂ ਮਜ਼ਬੂਤ ਹੋਣਗੀਆਂ। ਕੈਲਸ਼ੀਅਮ ਦੀ ਕਦੇ ਵੀ ਤੁਹਾਡੇ ਸਰੀਰ ਵਿੱਚ ਕਮੀ ਨਹੀਂ ਹੋਵੇਗੀ। ਇੱਕ ਗੱਲ ਯਾਦ ਰੱਖਿਓ ਕਿ ਦਹੀਂ ਵਾਲੇ ਆਟੇ ਦੀ ਰੋਟੀ ਬਣਾ ਕੇ ਰਾਤ ਨੂੰ ਨਹੀਂ ਖਾਣੀ ਤੇ ਆਟਾ ਜਿਹੜਾ ਗੁੰਨਣਾ ਹੈ ਇੱਕ ਸਮੇਂ ਦਾ ਹੀ ਗੁੰਨਣਾ ਹੈ। ਇਸ ਦੇ ਨਾਲ ਹੋਣ ਵਾਲੇ ਜਿਹੜੇ ਫਾਇਦੇ ਹਨ ਉਹਨਾਂ ਦੇ ਬਾਰੇ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇਹ ਨਹੀਂ ਕਿ ਆਟਾ ਪਾ ਕੇ ਤੁਸੀਂ ਤਿੰਨ ਸਮੇਂ ਦਾ ਆਟਾ ਗੁੰਨ ਲਿਆ, ਇਸ ਨੂੰ ਬਸ ਇੱਕ ਹੀ ਸਮੇਂ ਦਾ ਗੁੰਨਣਾ ਹੈ। ਹੋਰ ਜ਼ਿਆਦਾ ਨਹੀਂ ਤਾਂ ਤੁਹਾਨੂੰ ਬਿਮਾਰੀਆਂ ਲੱਗ ਸਕਦੀਆਂ ਹਨ ਜੇਕਰ ਤੁਸੀਂ ਤਿੰਨ ਸਮੇਂ ਦਾ ਆਟਾ ਗੁੰਨ ਕੇ ਰੱਖ ਲੈਂਦੇ ਹੋ। ਇੱਕ ਗੱਲ ਜੋ ਸਾਨੂੰ ਸਭ ਤੋਂ ਜ਼ਰੂਰੀ ਯਾਦ ਰੱਖਣੀ ਚਾਹੀਦੀ ਹੈ, ਜਦੋਂ ਵੀ ਅਸੀਂ ਆਟਾ ਗੁੰਨਣਾ ਹੈ ਅੱਧਾ ਚਮਚ ਵਿੱਚ ਮਿੱਠਾ ਸੋਡਾ ਜ਼ਰੂਰ ਪਾਉਣਾ ਹੈ। ਜੇਕਰ ਪਰਿਵਾਰ ਵੱਡਾ ਹੈ ਤਾਂ ਇੱਕ ਚਮਚਾ ਵੀ ਤੁਸੀਂ ਮਿੱਠੇ ਸੋਡੇ ਦਾ ਪਾ ਸਕਦੇ ਹੋ। ਇਹਦੇ ਨਾਲ ਰੋਟੀਆਂ ਪੋਲੀਆਂ ਵੀ ਬਣਨਗੀਆਂ ਤੇ ਆਟਾ ਜਿਹੜਾ ਹੈ ਮਜ਼ਬੂਤ ਹੋ ਜਾਵੇਗਾ। ਇਸ ਦੇ ਨਾਲ ਰੋਟੀਆਂ ਵੀ ਨਹੀਂ ਟੁੱਟਣੀਆਂ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਜੀ, ਜੇਕਰ ਤੁਹਾਡਾ ਅੱਠ ਤੇ ਨੌ ਜੀਆਂ ਵਾਲਾ ਵੱਡਾ ਪਰਿਵਾਰ ਹੈ, ਤੁਸੀਂ ਇਸ ਦੇ ਵਿੱਚ ਵੱਡਾ ਚਮਚ ਮਿੱਠੇ ਸੋਡੇ ਦਾ ਪਾ ਸਕਦੇ ਹੋ। ਮਿੱਠਾ ਸੋਡਾ ਜਿਹੜਾ ਹੈ ਆਪਣੇ ਸਰੀਰ ਦੀਆਂ ਨੱਬੇ ਪ੍ਰਤੀਸ਼ਤ ਬਿਮਾਰੀਆਂ ਨੂੰ ਠੀਕ ਕਰ ਦਿੰਦਾ ਹੈ। ਸਰੀਰ ਵਿਚਲੀ ਜਿਹੜੀ ਚਰਬੀ ਜੰਮ ਗਈ ਹੁੰਦੀ ਹੈ, ਕੋਲੈਸਟਰੋਲ ਬਣਨਾ ਸ਼ੁਰੂ ਹੋ ਜਾਂਦਾ ਹੈ, ਪੱਥਰੀ ਹੋਣੀ ਸ਼ੁਰੂ ਹੋ ਜਾਂਦੀ ਹੈ, ਵੱਖ-ਵੱਖ ਤਰ੍ਹਾਂ ਦੀਆਂ ਸਰੀਰ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਜਿਨ੍ਹਾਂ ਨੂੰ ਨਸਾਂ ਵਿੱਚ ਬਲੌਕੇਜ ਹੋ ਗਈ ਹੈ, ਹਾਰਟ ਦੀ ਦਿੱਕਤ ਹੈ, ਹੱਥ ਪੈਰ ਸੁੰਨ ਹੋ ਜਾਂਦੇ ਹਨ, ਇੱਦਾਂ ਤੁਸੀਂ ਆਟਾ ਗੁੰਨਣਾ ਸ਼ੁਰੂ ਕਰ, ਤੁਹਾਡੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਕਿਉਂਕਿ ਵੱਡਿਆਂ ਦੇ ਮੂੰਹੋਂ ਜਾਂ ਆਪਣੇ ਘਰ ਦੇ ਕਿਸੇ ਨਾ ਕਿਸੇ ਪਰਿਵਾਰ ਦੇ ਮੂੰਹੋਂ ਤੁਸੀਂ ਜ਼ਰੂਰ ਸੁਣਿਆ ਹੋਵੇਗਾ ਕਿ ਇਹ ਸਭ ਕੁਝ ਕਿੰਜ ਠੀਕ ਹੋ ਜਾਵੇਗਾ। ਰੋਜ਼ ਦਾ ਬਸ ਤੁਸੀਂ ਮਿੱਥ ਲਓ ਕਿ ਅੱਜ ਮੈਂ ਇਸ ਚੀਜ਼ ਨੂੰ ਪਾ ਕੇ ਆਟਾ ਗੁੰਨਣਾ ਹੈ। ਤੁਸੀਂ ਵੇਖੋਗੇ ਕਿ ਤੁਹਾਡੇ ਘਰ ਦੇ ਸਾਰੇ ਹੀ ਪਰਿਵਾਰਾਂ ਦੇ ਜੀਆਂ ਦੀਆਂ ਬਿਮਾਰੀਆਂ ਛੂਮੰਤਰ ਹੋ ਜਾਣਗੀਆਂ।
ਯਾਦ ਰੱਖਣਾ ਹੈ ਜੀ ਕਿ ਦੋ ਵੇਲੇ ਦਾ ਆਟਾ ਗੁੰਨ੍ਹਦੇ ਸਮੇਂ ਮਿੱਠਾ ਸੋਡਾ ਪਾਉਣਾ ਹੀ ਪਾਉਣਾ ਹੈ। ਤੁਸੀਂ ਇੱਕ ਹਫ਼ਤੇ ਵਿੱਚ ਹੀ ਸਰੀਰ ਦੇ ਵਿੱਚ ਬਦਲਾਵ ਹੁੰਦਿਆਂ ਵੇਖੋਗੇ। ਪਰਿਵਾਰ ਵੀ ਕਹੇਗਾ ਕਿ ਸਾਡੇ ਗੋਡੇ ਮੋਢੇ ਦੁਖਣੋਂ ਹੁਣ ਹਟ ਗਏ ਹਨ। ਫਿਰ ਡਾਕਟਰ ਕੋਲ ਜਾਣ ਦੀ ਤੁਹਾਡੇ ਝੰਜਟ ਹੀ ਖਤਮ ਹੋ ਜਾਣਗੇ। ਆਪੇ ਹੀ ਘਰ ਵਿੱਚ ਬਰਕਤ ਵਾਸ ਕਰੇਗੀ, ਕਿਉਂਕਿ ਜੇਕਰ ਡਾਕਟਰਾਂ ਦੇ ਘਰ ਵਿੱਚ ਪੈਸਾ ਨਹੀਂ ਜਾਵੇਗਾ ਤਾਂ ਪੈਸਾ ਆਪੇ ਹੀ ਤੁਹਾਡੇ ਘਰ ਵਿੱਚ ਜੁੜਨਾ ਸ਼ੁਰੂ ਹੋ ਜਾਵੇਗਾ। ਇੰਜ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਆਉਣਗੀਆਂ ਹੀ, ਨਾਲ ਬਰਕਤ ਵੀ ਪੈਣੀ ਸ਼ੁਰੂ ਹੋ ਜਾਵੇਗੀ। ਪੈਸੇ ਪ੍ਰਤੀ ਕਿਸੇ ਵੀ ਦਿੱਕਤ ਦਾ ਤੁਹਾਨੂੰ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਬਿਮਾਰੀਆਂ ਤੇ ਜਿਹੜੇ ਅਜਿਹੇ ਖਰਚ ਹੁੰਦੇ ਹਨ ਉਸ ਤੋਂ ਅਸੀਂ ਬਚ ਜਾਵਾਂਗੇ। ਸਿਹਤ ਜਿਹੜੀ ਹੈ ਨਵੀਂ ਨਕੋਰ ਬਣ ਜਾਵੇਗੀ, ਫਿਰ ਘਰ ਦੇ ਜੀਆਂ ਦੇ ਵਿੱਚ ਖੁਸ਼ਹਾਲੀ ਆ ਜਾਵੇਗੀ। ਬਸ ਇੱਕ ਗੱਲ ਯਾਦ ਰੱਖੋ, ਜਦੋਂ ਵੀ ਪ੍ਰਸ਼ਾਦਾ ਬਣਾਉਂਦੇ ਹੋ ਤੇ ਤੁਸੀਂ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖ ਲੈਣਾ ਹੈ ਤੇ ਪਰਮਾਤਮਾ ਦਾ ਨਾਮ ਲੈਣਾ ਹੈ। ਪਰਮਾਤਮਾ ਜੀ ਫਿਰ ਆਪੇ ਹੀ ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।